ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ ਜੀ, ਪ੍ਰਦੇਸ਼ ਦੀ ਜ਼ਿੰਦਗੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਹ ਗੱਲ ਸ਼ੁਰੂ ਹੁੰਦੀ ਹੈ ਦੋ ਹਜ਼ਾਰ ਚੌਦਾਂ ਤੋਂ, ਜਦੋਂ ਮੈਂ ਆਪਣਾ ਪਾਸਪੋਰਟ ਬਣਵਾਇਆ। ਵੱਡਾ ਭਰਾ ਬਾਹਰ ਹੋਣ ਕਰਕੇ ਮੈਨੂੰ ਵੀ ਚਾਅ ਸੀ ਬਾਹਰ ਜਾਣ ਦਾ। ਹਾਲਾਂਕਿ ਭਰਾ ਨੇ ਬਹੁਤ ਵਾਰ ਕਿਹਾ ਕਿ ਮੈਂ ਤੈਨੂੰ ਇੱਥੇ ਹੀ ਸੱਦ ਕੇ ਖੁਸ਼ ਨਹੀਂ ਹਾਂ, ਤੂੰ ਰਹਿਣ ਦੇ ਆਉਣ ਨੂੰ, ਪਰ ਦਿਮਾਗ ਵਿੱਚ ਜੋ ਕੀੜਾ ਸੀ ਉਹਨੂੰ ਕਿੱਦਾਂ ਕੱਢਦੇ। ਮੈਂ ਘਰ ਵਿੱਚ ਛੋਟਾ ਸੀ, ਤਾਂ ਕਰਕੇ ਮੈਂ ਜਿਹੜੀ ਵੀ ਚੀਜ਼ ਮੰਗਦਾ ਸੀ, ਭਰਾ ਜਿੱਦਾਂ ਕਿੱਦਾਂ ਕਰਕੇ ਮੈਨੂੰ ਲੈ ਕੇ ਦਿੰਦਾ ਸੀ। ਪਰ ਮੈਂ ਇਸ ਗੱਲ ਤੋਂ ਬਹੁਤ ਅਣਜਾਣ ਸੀ ਕਿ ਉਹ ਵਿਚਾਰਾ ਕਿੱਦਾਂ ਲੈ ਕੇ ਦਿੰਦਾ ਹੈ। ਮੈਨੂੰ ਇਹ ਸੀ ਕਿ ਮੇਰੇ ਸ਼ੌਂਕ ਪੂਰੇ ਹੁੰਦੇ ਐ, ਪਤਾ ਨਹੀਂ ਬਾਹਰ ਕਿੰਨਾ ਕੁ ਪੈਸਾ ਹੈ। ਚਲੋ ਮੈਂ ਨਹੀਂ ਹਟਿਆ ਕਿ ਨਹੀਂ ਭਾਜੀ, ਮੈਂ ਬਾਹਰ ਆਉਣਾ ਹੀ ਹੈ, ਕਿਉਂਕਿ ਅਸੀਂ ਛੇ ਸੱਤ ਦੋਸਤ ਸੀ ਜੋ ਇਕੱਠੇ ਰਹਿੰਦੇ ਸੀ। ਇੱਕ ਇੱਕ ਕਰਕੇ ਸਾਰੇ ਬਾਹਰ ਚਲੇ ਗਏ ਸੀ। ਅਸੀਂ ਸਿਰਫ ਦੋ ਹੀ ਇੰਡੀਆ 'ਚ ਰਹਿ ਗਏ ਸੀ। ਉਹ ਵੀ ਤਾਂ ਰਹਿ ਗਿਆ ਸੀ ਕਿਉਂਕਿ ਉਹ ਬੈਂਕ ਵਿੱਚ ਨੌਕਰੀ ਕਰਦੇ ਸੀ ਤੇ ਮੈਂ ਗੱਡੀਆਂ ਦਾ ਕੰਮ ਕਰਦਾ ਸੀ। ਮੈਂ ਵੀ ਇੱਕ ਕੰਪਨੀ ਵਿੱਚ ਕੰਮ ਕਰਦਾ ਸੀ। ਤਨਖਾਹ ਤੇ ਓਵਰਟਾਈਮ ਪਾ ਕੇ ਮੇਰਾ ਮਹੀਨੇ ਦਾ ਅਠਾਰਾਂ ਤੋਂ ਵੀਹ ਹਜ਼ਾਰ ਬਣ ਜਾਂਦਾ ਸੀ। ਭਰਾ ਨੇ ਕਿਹਾ ਵੀ ਸਹੀ ਹੈ ਤੂੰ ਇੱਥੇ, ਜਿੰਨੇ ਪੈਸੇ ਤੂੰ ਇੱਧਰ ਲਾ ਕੇ ਆਉਣਾ, ਇੱਥੇ ਲਾ ਕੇ ਓਨੇ ਆਪਣੀ ਵਰਕਸ਼ਾਪ ਪਾ ਲੈ। ਪਰ ਮੈਂ ਨਹੀਂ ਮੰਨਿਆ। ਚਲੋ ਭਰਾ ਟਰਾਈ ਕਰਨ ਲੱਗ ਪਿਆ ਬਾਹਰ ਦੀ ਮੇਰੀ, ਪਰ ਕੀ ਕਰਦਾ, ਕਿਸਮਤ ਵੀ ਸਾਥ ਨਹੀਂ ਦੇ ਰਹੀ। ਬਹੁਤ ਵਾਰ ਟਰਾਈ ਕੀਤਾ ਪਰ ਗੱਲ ਨਹੀਂ ਬਣੀ ਕਿਤੇ। ਮੈਂ ਵੀ ਇਸ ਜਿਸ ਜਿਸ ਵੀ ਏਜੰਟ ਕੋਲ ਜਾਂਦਾ, ਫਾਈਲ ਲਾਉਂਦਾ, ਕਈ ਕਈ ਮਹੀਨੇ ਉਸ ਕੋਲ ਹੀ ਪਾਸਪੋਰਟ ਪਿਆ ਰਹਿੰਦਾ। ਦੋ ਵਾਰ ਤੇ ਇੱਦਾਂ ਹੋਈ, ਮੈਂ ਤੇ ਮੇਰੇ ਦੋਸਤ ਇਕੱਠੇ ਲਾਉਂਦੇ, ਉਹਨਾਂ ਦਾ ਵੀਜ਼ਾ ਆ ਗਿਆ ਪਰ ਮੇਰਾ ਨਹੀਂ ਆਇਆ। ਮੈਂ ਬਹੁਤ ਦੁਖੀ ਹੋਇਆ ਕਿ ਸ਼ਾਇਦ ਮੇਰੀ ਕਿਸਮਤ ਹੀ ਮਾੜੀ ਹੈ। ਤਕਰੀਬਨ ਮੈਂ ਸੋਲਾਂ ਸਤਾਰਾਂ ਵਾਰ ਲਾ ਲਿਆ ਬਾਹਰ ਜਾਣ ਦਾ, ਪਰ ਨਹੀਂ ਬਣਿਆ। ਇੰਨੇ ਨੂੰ ਜਿਹੜੇ ਬਾਕੀ ਦੋਸਤ ਰਹਿੰਦੇ ਸੀ ਉਹ ਵੀ ਬਾਹਰ ਚਲੇ ਗਏ। ਹੁਣ ਮੈਂ ਤੇ ਉਹ ਬੈਂਕ ਵਾਲਾ ਦੋਸਤ ਦੋਨੇ ਹੀ ਰਹਿ ਗਏ। ਘਰ ਵੀ ਉਹ ਵੀ ਘਰੋਂ ਘੱਟ ਹੀ ਬਾਹਰ ਨਿਕਲਦਾ ਸੀ। ਆਪਾਂ ਫਿਰਨ ਤੁਰਨ ਵਾਲੇ ਬੰਦੇ ਸੀ, ਪਰ ਹੁਣ ਇਕੱਲੇ ਜਿਹੇ ਰਹਿ ਗਏ ਸੀ, ਇਹ ਲੱਗਦਾ ਸੀ। ਫਿਰ ਮੈਂ ਕੰਮ ਨਾਲ ਮੇਰੇ ਨਾਲ ਕੰਮ ਕਰਦਾ ਸੀ ਇੱਕ ਮੁੰਡਾ ਕੰਪਨੀ ਵਿੱਚ, ਉਹ ਆ ਗਿਆ। ਉਹ ਦੁਬਈ, ਉਸਨੇ ਮੈਨੂੰ ਬਾਹਰ ਜਾ ਕੇ ਫੋਨ ਕੀਤਾ ਤੇ ਕਹਿਣ ਲੱਗਾ ਬਾਹਰ। ਮੈਨੂੰ ਚਾਅ ਚੜ੍ਹ ਗਿਆ ਜਦੋਂ ਉਸਨੇ ਮੈਨੂੰ ਕਿਹਾ ਵੀ ਤੂੰ ਦੁਬਈ ਆ ਜਾ।
ਕਹਿੰਦਾ, ਆਪਣੇ ਪਾਸਪੋਰਟ ਦੀ ਫੋਟੋ ਕਾਪੀ ਮੈਨੂੰ ਭੇਜ ਦੇ। ਮੈਂ ਉਹਨੂੰ ਫਾਟੋ ਫੋਟੋ ਕਾਪੀ ਭੇਜ ਦਿੱਤੀ, ਪਰ ਦਿਲ 'ਚ ਇਹ ਸੀ ਕਿ ਮੇਰਾ ਕਹਿਣਾ ਬਣਨਾ ਕਿਹੜਾ ਬਣਨਾ, ਅੱਗੇ ਨਹੀਂ ਬਣਿਆ ਜਿਹੜਾ ਹੁਣ ਬਣ ਜੂਗਾ। ਭਰਾ ਨੇ ਫਿਰ ਦੇਖ ਕਿਹਾ ਵੀ ਤੂੰ ਰਹਿਣ ਦੇ, ਕੁਛ ਨਹੀਂ ਬਣਦਾ, ਪਰ ਆਪਾਂ ਮੰਨਿਆ ਨਹੀਂ। ਚਲੋ, ਪੰਜ ਕੁ ਦਿਨਾਂ ਵਿੱਚ ਵੀਜ਼ਾ ਆ ਗਿਆ। ਮੈਨੂੰ ਇੰਨਾ ਚਾਅ, ਇੰਨੀ ਖੁਸ਼ੀ, ਲੈ ਬਈ ਹੁਣ ਯਾਰ ਜਾਣਗੇ। ਗਿਆਰਾਂ ਨੌ ਦੋ ਹਜ਼ਾਰ ਅਠਾਰਾਂ ਨੂੰ ਮੈਂ ਬਾਹਰ ਆ ਗਿਆ। ਪਹਿਲਾਂ ਤਾਂ ਦੁਬਈ ਆਇਆ, ਆਪਣੇ ਉਹਨਾਂ ਯਾਰਾਂ ਨੂੰ ਮਿਲਿਆ ਜੋ ਪਹਿਲਾਂ ਦੇ ਬਾਹਰ ਆਏ ਸੀ। ਇੱਕ ਰਾਤ ਇੱਕ ਦਿਨ ਉਹਨਾਂ ਤੋਂ ਉਹਨਾਂ ਕੋਲ ਰਿਹਾ, ਅਸੀਂ ਘੁੰਮੇ ਫਿਰੇ, ਬੜਾ ਮਜ਼ਾ ਕੀਤਾ। ਮੈਂ ਅੱਗੇ ਆਬੂ ਧਾਬੀ ਜਾਣਾ ਸੀ। ਦੂਜੇ ਦਿਨ ਉਹਨਾਂ ਨੇ ਮੈਨੂੰ ਟੈਕਸੀ ਕਰਾ ਦਿੱਤੀ ਤੇ ਜਾਣ ਲੱਗੇ ਨੂੰ ਕਹਿੰਦੇ, ਪੁੱਤ ਆ ਤਾਂ ਗਿਆ, ਦੇਖ ਮਜ਼ਾ ਹੁਣ ਤੂੰ ਵੀ ਦੁਬਈ ਦਾ। ਮੈਂ ਕੋਈ ਜ਼ਿਆਦਾ ਗੌਰ ਨਹੀਂ ਕੀਤੀ। ਚਲੋ ਪਹੁੰਚ ਗਿਆ ਜਿੱਥੇ ਆਉਣਾ ਸੀ। ਜਿਸ ਮਾਲਕ ਕੋਲੇ ਆਉਣਾ ਸੀ, ਉਹ ਅੱਗੋਂ ਲੈਣ ਆਇਆ। ਉਹ ਵੀ ਪੰਜਾਬੀ ਸੀ ਤੇ ਹੈ ਵੀ ਮੇਰੇ ਪਿੰਡਾਂ ਦੇ ਵੱਲ ਦਾ ਹੀ ਸੀ। ਉਹ ਮੇਰੇ ਤੋਂ ਪਹਿਲਾਂ ਹੀ ਉਸ ਨਾਲ ਝਗੜਾ ਕਰਕੇ ਕਿਸੇ ਕੰਪਨੀ ਵਿੱਚ ਚਲਾ ਗਿਆ ਤੇ ਮੈਂ ਉਸ ਕੋਲ ਵਰਕਸ਼ਾਪ ਵਿੱਚ ਕੰਮ ਕਰਨ ਲੱਗ ਪਿਆ। ਸਾਡੀ ਡਿਊਟੀ ਸਵੇਰੇ ਅੱਠ ਤੋਂ ਰਾਤ ਨੌ ਵਜੇ ਤੱਕ ਹੁੰਦੀ ਸੀ, ਪਰ ਅਸੀਂ ਆਪਣੇ ਮਾਲਕ ਛੇ ਵਜੇ ਤੋਂ ਪੰਜ ਵਜੇ ਮਿੰਟ ਤੱਕ ਵੀ ਉੱਪਰ ਨਾ ਹੁੰਦੇ ਤੇ ਕੰਪਨੀ ਦੇ ਸੁਪਰਵਾਈਜ਼ਰ ਨਾਲ ਲੜਨ ਲੜ ਪੈਂਦੇ ਸੀ। ਪਰ ਇੱਥੇ ਤਾਂ ਬੇਗਾਨਾ ਮੁਲਕ ਸੀ, ਜੋ ਕਹਿੰਦੇ ਸੀ ਕਰਨਾ ਪੈਂਦਾ ਸੀ। ਉਸਨੇ ਵੀ ਨਵੀਂ-ਨਵੀਂ ਵਰਕਸ਼ਾਪ ਖੋਲ੍ਹੀ ਸੀ, ਕੰਮ ਹੌਲੀ-ਹੌਲੀ ਵਧ ਗਿਆ। ਸਾਨੂੰ ਉਸਨੇ ਕਿਹਾ, ਮੈਂ ਤੁਹਾਨੂੰ ਉੱਕਾ ਪੁੱਕਾ ਪੰਜ ਸੌ ਰੁਪਈਆ ਹੋਰ ਦਿਆ ਦਿਆ ਕਰੂੰਗਾ, ਤੁਸੀਂ ਓਵਰ ਟਾਈਮ ਵੀ ਲਾ ਲਿਆ ਕਰੋ। ਸਾਨੂੰ ਚਾਅ ਚੜ੍ਹ ਗਿਆ, ਕਿਉਂਕਿ ਇੰਡੀਆ ਦਾ ਤਕਰੀਬਨ ਦਸ ਹਜ਼ਾਰ ਬਣਦਾ ਸੀ। ਅਸੀਂ ਸਵੇਰੇ ਅੱਠ ਕੁ ਵਜੇ ਸ਼ੁਰੂ ਹੋਣਾ ਤੇ ਰਾਤ ਤਿੰਨ ਵਜੇ ਤੱਕ ਲਗਾਤਾਰ ਕੰਮ ਕਰੀ ਜਾਣਾ। ਫਿਰ ਉਸਨੇ ਸਾਡੇ ਪੱਕੇ ਵੀਜ਼ੇ ਲਵਾ ਦਿੱਤੇ। ਅਸੀਂ ਦਿਨ ਰਾਤ ਪਾਗਲਾਂ ਵਾਂਗੂ ਕੰਮ ਕਰਦੇ ਰਹਿਣਾ। ਇੰਡੀਆ ਹੁੰਦੇ ਸੀ ਕਦੇ ਵੀ ਓਵਰ ਟਾਈਮ ਨਹੀਂ ਸੀ ਲਾਉਂਦੇ। ਕਈ ਵਾਰ ਕੰਪਨੀ ਝਗੜਾ ਵੀ ਹੋਇਆ ਸੁਪਰਵਾਈਜ਼ਰ ਨਾਲ ਵੀ ਕਿ ਇਹ ਬੰਦੇ ਓਵਰ ਟਾਈਮ ਕਿਉਂ ਨਹੀਂ ਲਾਉਂਦੇ। ਸਾਡਾ ਇੱਕੋ ਜਵਾਬ, ਨਹੀਂ ਲਾਉਣਾ। ਪਰ ਇੱਥੇ ਕਿਸੇ ਨਾਲ ਵੀ ਔਖੇ ਨਹੀਂ ਹੋ ਸਕਦੇ ਸੀ। ਚਲੋ ਅਸੀਂ ਦਿਨ ਰਾਤ ਕੰਮ ਕਰਨਾ। ਹਾਲਾਂਕਿ ਸਾਨੂੰ ਇੱਕ ਵਜੇ ਤੋਂ ਤਿੰਨ ਵਜੇ ਤੱਕ ਛੁੱਟੀ ਹੁੰਦੀ ਸੀ, ਪਰ ਅਸੀਂ ਉਹ ਵੀ ਨਹੀਂ ਸੀ ਕਰਦੇ। ਰੋਟੀ ਖਾਣੀ, ਉਦੋਂ ਹੀ ਕੰਮ ਤੇ ਲੱਗ ਜਾਣਾ ਤੇ ਕਈ ਵਾਰ ਤੇ ਇਹ ਹੁੰਦਾ ਸੀ ਕਿ ਦੁਪਹਿਰ ਦੀ ਰੋਟੀ ਸ਼ਾਮ ਦੇ ਪੰਜ ਵਜੇ ਤੇ ਰਾਤ ਦੀ ਰੋਟੀ ਬਾਰਾਂ ਵਜੇ ਜਾਂ ਇੱਕ ਵਜੇ ਖਾਣੀ। ਰਾਤ ਤਿੰਨ ਵਜੇ ਤੱਕ ਕੰਮ ਕਰਨਾ, ਫਿਰ ਵਰਕਸ਼ਾਪ ਵਿੱਚ ਥੱਲੇ ਚਾਦਰ ਵਿਛਾ ਕੇ ਹੀ ਸੌਂ ਜਾਣਾ।
ਇੰਡੀਆ ਹੁੰਦੇ ਸੀ, ਜੇ ਘਰਦਿਆਂ ਨੇ ਮੇਰੇ ਬੈੱਡ ਦੀ ਚਾਦਰ ਵੀ ਨਾ ਝਾੜੀ ਹੁੰਦੀ ਤਾਂ ਮੈਂ ਪੂਰਾ ਘਰ ਸਿਰ ਤੇ ਚੱਕ ਲੈਂਦਾ ਸੀ, ਪਰ ਇੱਥੇ ਇੱਕ ਪਤਲੀ ਜਿਹੀ ਚਾਦਰ ਹੀ ਸੀ, ਵਿਛਾ ਕੇ ਸੌਂ ਜਾਂਦੇ ਸੀ। ਕਈ ਵਾਰ ਤੇ ਚੂਹੇ ਵੀ ਛਾਤੀ ਤੇ ਆ ਕੇ ਖੇਡਦੇ ਰਹਿੰਦੇ। ਉਦੋਂ ਇੱਕ ਮੁੰਡੇ ਦਾ ਵੀਜ਼ਾ ਨਹੀਂ ਲੱਗਿਆ, ਕਿਉਂਕਿ ਉਸ ਨੂੰ ਕੰਮ ਘੱਟ ਆਉਂਦਾ ਸੀ, ਪਰ ਮਾਲਕ ਨੇ ਉਸ ਕੋਲੋਂ ਸੱਤਰ ਹਜ਼ਾਰ ਰੁਪਇਆ ਲਿਆ ਸੀ ਤੇ ਉਸ ਨੂੰ ਇੰਡੀਆ ਵਾਪਸ ਭੇਜ ਦਿੱਤਾ, ਇਹ ਕਹਿ ਕੇ ਕਿ ਥੋੜਾ ਕੁ ਟਾਈਮ ਕੰਮ ਸਿੱਖ ਆ, ਫਿਰ ਬੁਲਾ ਲਊਂਗਾ। ਤਿੰਨ ਮਹੀਨੇ ਦੇ ਵਿੱਚ ਵੀ ਵਾਪਸ ਭੇਜ ਦਿੱਤਾ। ਉਹਨੂੰ ਮੁੜ ਕੇ ਸੱਦਿਆ ਨਹੀਂ। ਫਿਰ ਉਹਨਾਂ ਦਾ ਆਪਸ ਵਿੱਚ ਕਾਫੀ ਝਗੜਾ ਹੋਇਆ। ਚਲੋ ਛੱਡੋ, ਮੈਂ ਉੱਥੇ ਦੀ ਆਪਣੀ ਜ਼ਿੰਦਗੀ ਦੱਸਦਾ ਹਾਂ। ਅਸੀਂ ਦਿਨ ਰਾਤ ਕੰਮ ਕਰਦੇ। ਸਾਡੇ ਨਾਲ ਦਾ ਮੁੰਡਾ, ਉਸ ਦੇ ਭਰਾ ਨੇ ਕਿਹਾ, ਇੰਨਾ ਓਵਰ ਟਾਈਮ ਲਾਉਂਦੇ ਮਿਲਦਾ ਸਿਰਫ ਪੰਜ ਸੌ ਹੀ ਹੈ। ਉਸ ਨੂੰ ਕਹੋ ਕਿ ਜਾਂ ਤਾਂ ਤਨਖਾਹ ਦੇ ਹਿਸਾਬ ਨਾਲ ਪੈਸੇ ਦੇਵੇ ਤੇ ਜਾਂ ਫਿਰ ਘੰਟੇ ਦੇ ਹਿਸਾਬ ਨਾਲ, ਕਿਉਂਕਿ ਅੱਠ ਘੰਟੇ ਸਾਡਾ ਓਵਰ ਟਾਈਮ ਹੀ ਲੱਗ ਜਾਂਦਾ ਹੈ। ਤਾਂ ਅਸੀਂ ਉਸ ਨਾਲ ਗੱਲ ਕੀਤੀ ਤੇ ਉਸ ਨੂੰ ਕਿਹਾ ਕਿ ਮੈਂ ਓਵਰ ਟਾਈਮ ਹੀ ਬੰਦ ਕਰ ਦੇਣਾ ਹੈ। ਅਸੀਂ ਕਿਹਾ, ਜੇ ਪੰਜ ਸੌ ਹੀ ਦੇਣਾ ਹੈ ਤੇ ਸਿਰਫ ਦੋ ਘੰਟੇ ਹੀ ਓਵਰ ਟਾਈਮ ਲਾਉਣਾ ਹੈ। ਅਸੀਂ ਉਸ ਉਸਨੇ ਨਾ ਕਰਤੀ ਤੇ ਪਹਿਲਾਂ ਛੁੱਟੀ ਵਾਲੇ ਦਿਨ ਕੰਮ ਕਰਦੇ ਸੀ ਤਾਂ ਪੰਜਾਹ ਰੁਪਏ ਮਿਲਦੇ ਸੀ। ਹੁਣ ਉਹ ਕਹਿੰਦਾ, ਜੇ ਕੰਮ ਕਰਨਾ ਹੈ ਛੁੱਟੀ ਵਾਲੇ ਦਿਨ, ਪਰ ਪੈਸੇ ਨਹੀਂ ਮਿਲਣੇ। ਫਿਰ ਅਸੀਂ ਨਾ ਕਰ ਦਿੱਤੀ। ਫਿਰ ਉਹ ਸਾਨੂੰ ਤਨਖਾਹ ਵਿੱਚ ਤੰਗ ਕਰਨ ਲੱਗ ਪਿਆ। ਜਿਸ ਦੀ ਪੰਦਰਾਂ ਸੌ ਰੁਪਏ ਤਨਖਾਹ ਸੀ, ਉਸ ਨੂੰ ਪੰਜ ਸੌ ਦਿੰਦਾ ਸੀ। ਜਿਸ ਦੀ ਸਤਾਰਾਂ ਸੌ ਰੁਪਏ ਸੀ, ਉਸ ਨੂੰ ਸੱਤ ਸੌ ਰੁਪਏ ਦਿੰਦਾ ਸੀ। ਦੋ ਮੁੰਡੇ ਪਿੰਡੋਂ ਵੀ ਬੁਲਾ ਲਏ ਸੀ, ਪਰ ਹੁਣ ਅਸੀਂ ਸਾਰੇ ਫਸ ਚੁੱਕੇ ਸੀ, ਕਰੀਏ ਤਾਂ ਕੀ ਕਰੀਏ। ਦੋ ਤਿੰਨ ਵਾਰ ਸਾਡਾ ਝਗੜਾ ਵੀ ਹੋਇਆ ਪੈਸਿਆਂ ਨੂੰ ਲੈ ਕੇ, ਪਰ ਕੁਝ ਵੀ ਨਹੀਂ ਕਰ ਸਕਦੇ ਸੀ। ਫਿਰ ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਤੇ ਕਾਫੀ ਬਿਮਾਰ ਹੋਣ ਤੋਂ ਬਾਅਦ ਵਾਪਸ ਇੰਡੀਆ ਆ ਗਿਆ। ਡਾਕਟਰ ਨੂੰ ਦਿਖਾਇਆ, ਉਸਨੇ ਖਾਣਾ ਪੀਣਾ ਸਹੀ ਨਾ ਹੋਣ ਕਰਕੇ, ਰੋਟੀ ਟਾਈਮ ਬੇਟਾਈਮ ਖਾਣ ਕਰਕੇ ਲੀਵਰ ਵਿੱਚ ਪ੍ਰੋਬਲਮ ਦੱਸੀ ਹੈ। ਉਨੇ ਮੈਂ ਪੈਸੇ ਕਮਾਏ ਨਹੀਂ ਜਿੰਨੇ ਮੈਂ ਆਪਣੇ ਉੱਪਰ ਲਾਏ ਸੀ। ਚਾਰ ਮਹੀਨੇ ਮੈਂ ਇੰਡੀਆ ਰਿਹਾ, ਮਾਲਕ ਫੋਨ ਕਰਨ ਲੱਗ ਪਿਆ ਕਿ ਆ ਜਾ ਵਾਪਸ, ਕਿਉਂਕਿ ਉੱਥੇ ਰਹਿੰਦਾ ਤੇ ਮੇਰਾ ਵੀਜ਼ਾ ਆਪਣੇ ਆਪ ਕੈਂਸਲ ਹੋ ਜਾਣਾ ਸੀ, ਉਸ ਨੂੰ ਪਰੇਸ਼ਾਨੀ ਆਉਣੀ ਸੀ। ਮੈਂ ਦੁਬਾਰਾ ਆ ਗਿਆ ਵਾਪਸ। ਘਰ ਦੇ ਮੈਨੂੰ ਕਹਿ ਨਾ ਸਕੇ, ਪਰ ਨਹੀਂ ਭੇਜਣਾ ਚਾਹੁੰਦੇ ਸੀ। ਚਲੋ ਇੱਥੇ ਆਇਆ ਤੇ ਉਸਨੇ ਜਿੰਨੇ ਮੁੰਡੇ ਪੁਰਾਣੇ ਸੀ ਸਭ ਨੂੰ ਕੱਢ ਦਿੱਤਾ ਸੀ ਤੇ ਹੋਰ ਕਿਤੇ ਕੰਮ ਲਈ ਭੇਜ ਦਿੱਤਾ ਸੀ। ਮੈਨੂੰ ਵੀ ਕਹਿ ਦਿੱਤਾ ਕਿ ਤੈਨੂੰ ਕਿਤੇ ਹੋਰ ਕੰਮ ਤੇ ਲਵਾ ਦਿੰਦਾ ਹੈ, ਮੇਰੇ ਕੋਲ ਕੰਮ ਨਹੀਂ ਹੈ ਤੇ ਇੱਕ ਨਵਾਂ ਮੁੰਡਾ ਸੱਦ ਲਿਆ ਹੈ। ਸਾਨੂੰ ਸਭ ਨੂੰ ਤਾਂ ਕੱਢਤਾ ਸੀ ਉਸਨੇ, ਕਿਉਂਕਿ ਅਸੀਂ ਮਹੀਨੇ ਦੇ ਮਹੀਨੇ ਪੂਰੀ ਤਨਖਾਹ ਮੰਗਦੇ ਸੀ।
ਉਹ ਹਜੇ ਨਵਾਂ ਨਵਾਂ ਸੀ, ਪੈਸੇ ਵੀ ਨਹੀਂ ਸੀ ਮੰਗਦਾ, ਕਹਿੰਦਾ ਸੀ ਇਕੱਠੇ ਲਵਾਂਗੇ। ਇਕੱਠੇ, ਹਾ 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 ਹਾ। ਚਲੋ, ਉਸਨੇ ਇੱਕ ਅਰਬੀ ਕੋਲ ਕੰਮ ਕਰਨ ਤੇ ਲਵਾ ਦਿੱਤਾ। ਉੱਥੇ ਜਿਹੜਾ ਫੋਰਮੈਨ ਸੀ, ਉਹ ਪਾਕਿਸਤਾਨੀ ਸੀ ਤੇ ਮਾਲਕ ਦਾ ਦੋਸਤ ਸੀ। ਦੋਸਤੀ ਦਾ ਕਰਕੇ ਜੋ ਪੇਪਰ ਵਰਕ ਹੁੰਦਾ, ਉਹ ਕੁਝ ਵੀ ਨਹੀਂ ਸੀ ਕੀਤਾ ਤੇ ਉਹ ਅਰਬੀ ਵੀ ਕੋਈ ਚੰਗਾ ਨਹੀਂ ਸੀ। ਉੱਥੇ ਇੱਕ ਦਿਨ ਡੇਂਟਰ ਦੀ ਮਜ਼ਬੂਤ ਜ਼ਰੂਰਤ ਸੀ ਤਾਂ ਉਹ ਫੋਰਮੈਨ ਇੱਕ ਪਾਕਿਸਤਾਨੀ ਨੂੰ ਲੈ ਆਇਆ, ਪਰ ਉਹ ਇੰਨਾ ਕੁ ਗੰਦਾ ਬੰਦਾ ਸੀ, ਆਪਣੀ ਕੀਤੀ ਗਲਤੀ ਦੂਜੇ ਸਿਰ ਪਾਉਂਦਾ ਸੀ। ਉਸਨੇ ਚਮਚਾਗਿਰੀ ਕਰਕੇ ਮੈਨੂੰ ਫੋਰਮੈਨੀ ਮਿਲ ਜਾਵੇ, ਸਭ ਨੂੰ ਉੱਥੋਂ ਕਢਵਾ ਦਿੱਤਾ। ਪੇਪਰ ਵਰਕ ਨਾ ਹੋਣ ਕਰਕੇ ਮੇਰਾ ਅੱਸੀ ਹਜ਼ਾਰ ਰੁਪਇਆ ਲੱਗਿਆ। ਲੜ ਮਰਦੇ ਨਹੀਂ ਕਿਸੇ ਨਾਲ ਇੱਥੇ, ਜਿਵੇਂ ਕਹਿ ਦਈਏ ਕਿ ਪਰਦੇਸ ਆਉਂਦਿਆਂ ਹੀ ਆਕੜ ਤਾਂ ਜਮਾਂ ਹੀ ਮਰ ਜਾਂਦੀ ਹੈ। ਮੇਰਾ ਮੇਰੇ ਨਾਲ ਵੀ ਇਹੀ ਹੋਇਆ। ਮੈਂ ਉਹ ਹਿਸਾਬ ਨਾਲ ਦੱਸ ਰਿਹਾ ਹਾਂ। ਫਿਰ ਪੁਰਾਣੇ ਮਾਲਕ ਨੇ ਕਿਤੇ ਹੋਰ ਲਗਵਾ ਦਿੱਤਾ। ਹੁਣ ਇੱਥੇ ਤਨਖਾਹ ਵੀ ਘੱਟ ਸੀ ਤੇ ਖੱਜਲ ਖੁਆਰੀ ਵੀ ਸੀ। ਉਹੀ ਆ ਦੋ ਦੋ ਮਹੀਨੇ ਦੀ ਤਨਖਾਹ ਥੱਲੇ ਰੱਖ ਕੇ ਦਿੰਦੇ ਨੇ। ਹੁਣ ਤੇ ਇਹ ਸੋਚ ਰਿਹਾ ਹੈ ਕਿ ਆਹ ਵੀਜ਼ਾ ਪੂਰਾ ਕਰਨਾ ਹੈ ਤੇ ਵਾਪਸ ਚਲੇ ਜਾਣਾ। ਆਪਣੇ ਹਿਸਾਬ ਨਾਲ ਦੱਸਦਾ, ਜੇ ਮੈਂ ਪੰਦਰਾਂ ਤੋਂ ਅਠਾਰਾਂ ਹਜ਼ਾਰ ਤੁਸੀਂ ਇੰਡੀਆ ਕਮਾ ਲੈਂਦੇ ਹੋ ਤਾਂ ਆਪਣੇ ਦੇਸ਼ ਦੇ ਸਹੀ ਹੋ। ਇਸ ਲਈ ਇਹ ਮੇਰੇ ਨਾਲ ਹੱਡ ਬੀਤੀ ਹੈ ਜੋ ਮੈਂ ਦੱਸੀ ਹੈ। ਕਹਾਣੀ ਜ਼ਿਆਦਾ ਲੰਬੀ ਹੋਣ ਕਰਕੇ ਕਈ ਗੱਲਾਂ ਤਾਂ ਲਿਖੀਆਂ ਨਹੀਂ ਗਈਆਂ, ਪਰ ਇੰਨਾ ਕਹਿ ਦਿੰਦਾ ਹਾਂ ਕਿ ਬਹੁਤ ਮਾੜੇ ਹਾਲਾਤਾਂ ਵਿੱਚ ਦੀ ਲੰਘੇ ਹਾਂ ਜਨਾਬ, ਪਰ ਹੁਣ ਸੋਚ ਲਿਆ ਹੈ ਕਿ ਆਪਣੇ ਘਰ ਹੀ ਠੀਕ ਹਾਂ। ਪ੍ਰਦੇਸ਼ ਦੀ ਜ਼ਿੰਦਗੀ, ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਬਹੁਤ ਹੀ ਭਾਵੁਕ ਕਹਾਣੀ ਹੈ ਜੀ। ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।